ਅਰਮਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਚੜ੍ਹਦੀ ਕਲਾ, ਤੂੰ ਸੁਣਾ।
ਬਸ ਕਿਰਪਾ ਜੀ ਬਾਬੇ ਦੀ।
ਆਹ ਕੋਕਾ ਪੀਸ ਝੋਟੀ ਕਿੰਨੇ ਚਿਰ ਦੀ ਗੱਭਣ ਆ?
ਇਹ ਭਾਜੀ ਤਿੰਨਾਂ ਮਹੀਨੇ ਦੀ ਚੈੱਕ ਪਾਸ ਜੀ।
ਤਿੰਨ ਮਹੀਨਿਆਂ ਦੀ ਚੈੱਕ ਪਾਸ, ਸੱਤ ਕਿਲੋ ਦੁੱਧ।
ਸੱਤ ਕਿਲੋ ਦੁੱਧ, ਹਜ਼ਾਰ ਘੱਟ ਅੱਸੀ ਹਜ਼ਾਰ ਦੀ।
ਉਹ ਕਿਆ ਬਾਤ ਆ, ਵੇਖੋ ਸੱਜਣੋ,
ਡੇਢ ਤੋਂ ਟੱਪੂਗੀ, ਡੇਢ ਤੋਂ
ਡੇਢ ਤੋਂ ਟੱਪੂ।
ਡੇਢ ਤੋਂ ਟੱਪੂ ਜਦੋਂ ਤਿਆਰ ਹੋ ਗਈ, ਬੜੀ ਚੰਗੀ ਹੈ ਨਾ।
ਮਜ਼ੇ ਨਾਲ।
ਤੇ ਆ ਆ ਗਈ ਅੱਗੇ ਨੀਲੀ ਰਾਵੀ, ਨੀਲੀ ਰਾਵੀ
ਬਹੁਤ ਹੀ ਜ਼ਿਆਦਾ ਜੀ। ਦੋ ਦੰਦ ਕੱਟੀ।
ਨਗੀਨਾ।
ਨਗੀਨਾ ਮੰਗਲੂ ਕਹਿੰਦਾ ਹਨਾ।
ਹਾਂਜੀ ਹਾਂਜੀ ਭਾਜੀ, ਡੇਢ ਮਹੀਨਾ ਹੋ ਗਿਆ ਬਣੀ ਨੂੰ,
ਡੇਢ ਮਹੀਨਾ ਬਣੀ ਨੂੰ ਹੋ ਗਿਆ, ਨੀਲੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ।
ਨਿਕਲ ਵੀ ਆਉਣੀ ਕੱਟੀ ਗਾੜੀ।
ਦੇ ਕਿੰਨੇ ਦੀ ਦਿੱਤੀ?
ਤਰਤਾਲੀ ਹਜ਼ਾਰ।
ਮੂੰਹ ਚ ਕੱਟ।
ਓਏ ਹੋਏ, ਕਿਆ ਬਾਤ,
ਨੀਲੀ ਰੰਗ ਦੀ ਪਿਓਰ।
ਦੋ ਦੰਦ, ਦੋ ਦੰਦ,
ਬਾਜਾ ਤੂੰ ਦੋ ਦੰਦ ਕੱਟੀ, ਤਰਤਾਲੀ ਹਜ਼ਾਰ।
ਤਰਤਾਲੀ ਹਜ਼ਾਰ।
ਤੇ ਆਹ ਝੋਟੀ ਥੱਲੇ ਨੌਂ ਕਿਲੋ ਦੁੱਧ ਆ, ਮਗਰ ਬੱਚਾ।
ਨੌ ਕਿਲੋ ਦੁੱਧ ਆ, ਮਗਰ ਬੱਚਾ।
ਵੇਖੋ ਲੇਵਾ ਭਾਂਡਾ, ਚੰਗੀ ਜਾਤ ਨਸਲ।
ਸੱਤ
ਇਹ ਕਿੰਨੇ ਦੀ ਕਹਤੀ?
ਛਿਆਹਠ ਹਜ਼ਾਰ।
ਛਿਆਹਠ ਹਜ਼ਾਰ ਦੀ। ਲੁੱਟ ਲਓ ਮੇਲਾ ਕਰ ਦਿਓ। ਇਹਦਾ ਕੀ ਹਿਸਾਬ ਆ?
ਇਹ ਭਾਜੀ ਹੈਗੀ ਆ ਪੰਜਵਾਂ ਮਹੀਨੇ ਚੜ ਗਿਆ ਇਹਨੂੰ।